ਆਓ ਜੀ ਬਾਈ ਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਜਿੰਨਾ YouTube ਦਾ ਪਰਿਵਾਰ ਆ, ਸਾਰਿਆਂ ਦਾ ਮੈਂ welcome ਕਰਦਾ ਜੀ। ਅੱਜ ਚੱਲੇ ਸੀ ਜੀ fazlika, Sangrur ਤੋਂ ਬੱਸ ਦੇ ਵਿੱਚ ਬੈਠੇ ਜਾ ਰਹੇ ਹਾਂ।
ਨਿਸ਼ਾਨ ਇੱਥੋਂ ਲੈ ਕੇ ਗਏ ਤੇ ਤੈਨੂੰ ਅਸੀਂ ਓਏ,
ਦੇਖੋ ਇੱਥੇ ਨਾਲ ਮੇਰਾ ਮੁੰਡਾ ਸੀ ਅਤੇ ਮੈਂ ਮੇਰੇ ਮੁੰਡੇ ਨੂੰ ਕਿਹਾ, ਛੋਟਾ ਜਿਹਾ ਬੱਚਾ ਮੇਰਾ ਚਾਰ ਸਾਲ ਦਾ, ਮੈਂ ਉਹਨੂੰ ਕਿਹਾ ਅਤੇ ਵੀ ਤੈਨੂੰ ਅਸੀਂ ਇੱਥੋਂ ਲੈ ਕੇ ਗਏ ਸੀ ਆਹ ਹਸਪਤਾਲ ਦੇ ਵਿੱਚੋਂ।
ਆਹ ਉਹ ਲੈ ਕੇ ਗਏ ਤੇ ਤੈਨੂੰ। ਇੱਥੋਂ ਮਿਲਦੇ ਨੇ ਛੋਟੇ ਛੋਟੇ ਬੱਚੇ।
ਆਹ ਹਸਪਤਾਲ ਚ
ਚਲੋ ਜੀ, ਸਫ਼ਰ ਜਾਰੀ ਰਿਹਾ, ਬੱਸ 'ਚ ਚੱਲਦੇ ਗਏ ਚੱਲਦੇ ਗਏ। ਅਸੀਂ ਜਾਣਾ ਸੀ ਐਕਚੁਅਲੀ fazlika. ਰੱਖੜੀਆਂ ਦੇ ਤਿਉਹਾਰ ਨੂੰ ਲੈ ਕੇ ਸਾਰੇ ਹੀ ਜਾ ਰਹੇ ਨੇਗੇ ਇੱਧਰ ਉੱਧਰ, ਇਸ ਕਰਕੇ ਸਾਡਾ ਵੀ ਮੂਡ ਬਣਿਆ ਕਿ ਚਲੋ ਜ਼ਰੂਰ ਜਾਇਆ ਜਾਵੇ। ਇਹਦੇ ਨਾਲ ਨਾਲ ਨਾ ਰੱਖੜੀਆਂ ਦੇ ਹਿਸਾਬ ਦੇ ਜੇ ਦੇਖਿਆ ਜਾਵੇ ਦਿਹਾੜੀ ਬਣਾਉਣੀ ਜਾਂਦੀਆਂ ਨੇ ਕੁੜੀਆਂ, ਹੋਰ ਪਿਆਰ ਪੂਰ ਦਾ ਅੱਜ ਤੱਕ ਕਿਹਨੂੰ, ਅੱਜ ਕੱਲ੍ਹ ਕਿਹਨੂੰ ਆ।
ਮਿਲਦੇ ਨੇ ਹਨਾ, ਮਿਲਦੇ ਨੇ ਕਹਿੰਦਾ।
ਵੈਸੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਦਿਹਾੜੀ ਤੱਕ ਜ਼ਿਆਦਾ ਧਿਆਨ ਹੁੰਦਾ, ਰੱਖੜੀਆਂ ਰੁੱਖੜੀਆਂ ਦਾ ਤਾਂ ਇੱਕ ਬਹਾਨਾ ਹੀ ਹੁੰਦਾ, ਅਤੇ ਜੇ ਨਾਲ ਬਹਾਨੇ ਨਾਲ ਧੀਆਂ ਆਪਣੇ ਪਰਿਵਾਰਾਂ ਨੂੰ ਜਾ ਕੇ ਮਿਲ ਵੀ ਆਉਂਦੀਆਂ ਨੇ। ਚੰਗੀ ਗੱਲ ਹੈ, ਵੈਸੇ ਜਾਣਾ ਚਾਹੀਦਾ।
ਧੂਰੀ ਦੀਆਂ ਗਲੀਆਂ
ਇੱਥੇ ਮਿਲਿਆ ਸਾਨੂੰ ਇੱਕ ਰਿਕਸ਼ੇ ਵਾਲਾ ਬਜ਼ੁਰਗ, ਵਿਚਾਰਾ ਬਹੁਤ ਚੰਗੇ ਸੁਭਾਅ ਦਾ ਸੀਗਾ।
ਸਟੇਸ਼ਨ ਨੂੰ ਸਿੱਧੀਆਂ ਜਾਂਦੀਆਂ ਨੇ। ਸਟੇਸ਼ਨ ਵੀ ਡਿਵਾਈਡਰ ਵਧੀਆ ਕੰਮ ਕੀਤਾ ਵੀ
ਚਲੋ ਵੈਸੇ ਚਾਹੀਦਾ ਕਿ ਆਪਾਂ ਕਿਸੇ ਬੁੱਢੇ ਬਜ਼ੁਰਗ ਨਾਲ ਜਰਨੀ ਕਿਤੇ ਜਾਂਦੇ ਹਾਂ, ਆਪਣੇ ਬਹਾਨੇ ਨਾਲ ਆਪਣਾ ਕੰਮ ਹੁੰਦਾ ਅਤੇ ਉਹਨੂੰ ਪੈਸੇ ਦਿਓ ਯਾਰ, ਉਹ ਵੀ ਵਿਚਾਰੇ ਬੈਠੇ ਨੇ, ਮਿਹਨਤ ਕਰਦੇ ਨੇ ਲੋਕ, ਦੁਨੀਆ ਸਾਰੇ ਤਰ੍ਹਾਂ ਦੀ ਆ।
ਜਾ ਕੇ ਟ੍ਰੇਨ ਆਉਂਦੀ ਆ ਵਜੇ। ਅੱਜ ਤਰੀਕ
ਵੈਸੇ ਦੇਖਿਆ ਜਾਵੇ ਇਹ ਧੂਰੀ ਦਾ ਬਾਜ਼ਾਰ ਹੈ ਜੀ। ਧੂਰੀ ਦੇ ਬਾਜ਼ਾਰ ਦੇ ਵਿੱਚ ਵੈਸੇ ਭੀੜ ਬਹੁਤ ਜ਼ਿਆਦਾ ਹੁੰਦੀ ਆ, ਹੁਣ ਰੱਖੜੀਆਂ ਕਰਕੇ ਤਾਂ ਕੁਛ ਜ਼ਿਆਦਾ ਹੀ ਆ। ਅਸੀਂ ਜਾ ਰਹੇ ਸੀ, ਸਾਡੇ ਜਾਂਦੇ ਜਾਂਦੇ ਇੱਕ ਕੁੜੀ ਨੇ ਰਿਕਸ਼ੇ ਦੇ ਆ ਪਿੱਛੇ ਆਉਂਦੀ ਆ, ਇਹਨੇ ਸਾਡੇ ਰਿਕਸ਼ੇ ਦੇ ਵਿੱਚ ਥੋੜ੍ਹਾ ਜਿਹਾ ਨਾਲ ਲਾਤਾ ਸੀਗਾ। ਮੈਂ ਕਿਹਾ ਵੀ ਕਿ ਕਮਲੀ ਇਹ ਵਿੱਚ ਮਾਰਿਆ, ਜਾਣੀ ਦੇਖ ਕੇ ਚੱਲੋ ਹੈ ਨਾ।
ਭੇਜਾਂ ਨਾਨੀ ਕੋਲੇ।
ਭੀੜ ਬਹੁਤ ਜ਼ਿਆਦਾ ਯਾਰ, ਇਹਦਾ ਵੀ ਵਿਚਾਰੀ ਦਾ ਕੀ ਕਸੂਰ ਹੈ, ਚਲੋ ਲੱਗ ਜਾਂਦਾ। ਇਹ ਦੇਖੋ ਬੱਚਾ ਮੇਰਾ ਬੋਲ ਰਿਹਾ ਨਾਨੀ ਕੋਲੇ ਜਾਊਂਗਾ। ਚਲੋ ਠੀਕ ਹੈ ਜੀ, ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਨਾਲ ਨਾਲ ਅਸੀਂ ਵੀ ਦੇਖਾਂਗੇ ਬਾਜ਼ਾਰ ਅਤੇ ਤੁਸੀਂ ਵੀ ਦੇਖੋ।
ਕੀ ਲੱਗਦਾ ਨਾਲ ਪੈਰ ਨਾਲ ਲੱਗਦਾ ਤੇਰਾ।
ਵੈਸੇ ਧੂਰੀ ਬਹੁਤ ਵਧੀਆ ਬਣਾ ਤਾ ਜੀ ਸ਼ਹਿਰ, ਭਗਵੰਤ ਮਾਨ ਦਾ ਇਲਾਕਾ ਨਾ, ਤਾਂ ਕਰਕੇ ਵਧੀਆ ਬਣ ਗਿਆ।
ਪੈਰ ਲੱਗਣ ਲੱਗਿਆ, ਉਹ ਲੱਗਦੀ ਆ ਰੱਸੀ, ਰੱਸੀ ਨਾਲ ਲੱਗਦਾ,
ਅਤੇ ਆ ਜਾਓ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਹਟ ਗਿਆ ਆਪੇ।
ਇਹ ਦੇਖ ਲਓ, ਇਹ ਮੇਰੀ ਸ਼ਕਲ, ਚਿੱਟਾ ਕਮੀਜ਼ ਪਾ ਕੇ ਲੈ ਗਿਆ ਮੈਂ। ਜਦੋਂ ਮਿੱਤਰੋ ਪਹੁੰਚਿਆ ਵਾ ਲੱਗੇ ਨਾ, ਇਹ ਕਾਲਾ ਹੋ ਚੁੱਕਿਆ ਸੀ।
ਧੂਰੀ ਦੀਆਂ ਗਲੀਆਂ ਦੇ ਵਿੱਚ ਜਾਮ, ਬਹੁਤ ਜਾਮ ਲੱਗਦਾ ਬਾਈ।
ਆਹ ਦੇਖੋ ਜੀ, ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ, ਕੀ ਕਰੀਏ ਇਹਨਾਂ ਭੀੜ ਦਾ, ਹੈ ਨਾ।
ਬਹੁਤ ਵਾਰੀ ਆਏ ਆ, ਇੰਨਾ ਹੀ ਜਾਮ ਹੁੰਦਾ।
ਰੱਖੜੀਆਂ ਦੇ ਸੌਰੀ ਸ਼ਾਇਦ ਲੱਗਦਾ ਵੀ ਤਿਉਹਾਰ ਕਰਕੇ ਵੀ ਹੋ ਸਕਦਾ ਹੈ ਨਾ, ਇੰਨੀ ਜ਼ਿਆਦਾ ਭੀੜ ਸਾਰੇ ਬਾਜ਼ਾਰਾਂ 'ਚ, ਜਿੱਥੇ ਵੀ ਮੈਂ ਦੇਖਿਆ ਜਾਂਦੇ ਜਾਂਦੇ ਸਾਰੇ ਕਿਤੇ ਆਹੀ ਕੁਛ ਹੈ।
ਚੱਲ ਭਾਈ, ਚੱਲ ਭਾਈ, ਚੱਲ ਭਾਈ।
ਕੋਈ ਆਉਂਦਾ ਪਿਆ, ਕੋਈ ਜਾਂਦਾ ਪਿਆ, ਕੋਈ ਰੱਖੜੀਆਂ ਖਰੀਦਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਚਲੋ ਜੀ,
ਰੱਖੜੀਆਂ ਕਰਕੇ, ਤਿਉਹਾਰ ਕਰਕੇ ਬਾਈ ਤਾਂ ਵੀ ਲੋਕ ਆਉਂਦੇ ਨੇ ਰੱਖੜੀਆਂ ਖਰੀਦ ਕੇ।
ਇਸ ਕਰਕੇ ਦੇਖਦੇ ਹਾਂ ਬਾਜ਼ਾਰ ਦੇਖੋ ਕਿੰਨਾ ਵੱਡਾ ਹੋ ਗਿਆ।
ਕੋਈ ਸਾਡੇ ਜਿਉਂ ਬੰਨਾ ਬਣਾਉਣ ਜਾਂਦਾ, ਦਿਹਾੜੀ ਬਣਾਉਣ
ਇਹ ਹੁਣ ਅਸੀਂ ਜੇ ਤੁਸੀਂ ਦੇਖ ਰਹੇ ਹੋਗੇ ਕਿੱਧਰ ਜਾ ਰਹੇ ਹਾਂ, ਇਹ ਸਟੇਸ਼ਨ ਨੂੰ ਜਾ ਰਹੇ ਹਾਂ ਜੀ। ਟਿਕਟ ਬੁੱਕ ਕਰਵਾਈ ਹੋਈ ਆ, ਸਟੇਸ਼ਨ 'ਤੇ ਚੱਲੇ ਹਾਂ, ਰੇਲਵੇ ਸਟੇਸ਼ਨ 'ਤੇ, ਉੱਥੋਂ ਟ੍ਰੇਨ ਫੜਨੀ ਆ।
ਪਿੱਛੇ ਮਰਿਆ ਹੁੰਦਾ
ਦੇਖੋ ਜੀ, ਰਵੀ ਗਾਰਮੈਂਟ ਘਨੌਰੀ ਵਾਲਿਆਂ ਦੀ ਦੁਕਾਨ, ਬਹੁਤ ਵਧੀਆ ਦੁਕਾਨ ਹੈ ਜੀ, ਇੱਥੇ ਆਉਣਾ ਚਾਹੀਦਾ।
ਉਹ ਮੁੜ ਕੇ ਸਾਨੂੰ।
ਦੇਖੋ ਆਹ ਬਜ਼ੁਰਗ ਬੈਠੇ ਨੇ, ਸਟੇਸ਼ਨ 'ਤੇ ਅਸੀਂ ਪਹੁੰਚ ਚੁੱਕੇ ਹਾਂ। ਮੈਂ ਵੀਡੀਓ ਬਣਾਉਣ ਲੱਗਾ ਤਾਂ ਬਜ਼ੁਰਗ ਮੇਰੇ ਕੰਨੀ ਅੱਖਾਂ ਜਿਹੀਆਂ ਕੱਢਣ ਲੱਗ ਗਏ ਵੀ ਇਹ ਕੀ ਕਰਦਾ। ਚਲੋ ਬਜ਼ੁਰਗਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ, ਸ਼ਾਇਦ ਇਹ ਬਜ਼ੁਰਗ ਦੇਖਦੇ ਹੋਣਗੇ। ਅਤੇ ਆਹ ਜੀ ਧੂਰੀ ਦਾ ਸਟੇਸ਼ਨ ਬਹੁਤ ਵਧੀਆ ਇੱਥੇ ਡਿਵੈਲ ਡਿਵੈਲਪ ਕਹਿ ਸਕਦੇ ਹਾਂ ਆਪਾਂ, ਮੈਨੂੰ ਕਹਿਣਾ ਵੈਸੇ ਆਉਂਦਾ ਨਹੀਂ, ਜੀਭ ਪਲਟ ਜਾਂਦੀ ਆ। ਡਿਵੈਲਪ ਬਹੁਤ ਵਧੀਆ ਡਿਵੈਲਪਿੰਗ ਹੋਈ ਹੈ ਜੀ। ਅਤੇ ਧੂਰੀ ਸਟੇਸ਼ਨ ਐਵੇਂ ਬਣਾ ਤਾ ਦੇਖਣ ਨੂੰ ਜਿਵੇਂ ਕਿਸੇ ਰਾਜੇ ਮਹਾਰਾਜਿਆਂ ਦਾ ਮਹਿਲ ਹੁੰਦਾ ਸ, ਬਾਹਰੋਂ ਫੋਟੋਆਂ ਫੂਟੋਆਂ ਲਾ ਕੇ, ਮੂ ਸੀਨਰੀਆਂ, ਮੂਰਤੀਆਂ। ਅਤੇ ਉਹ ਦੇਖੋ ਜੀ ਸਾਹਮਣੇ ਪੌੜੀਆਂ, ਟ੍ਰੇਨ ਖੜ੍ਹੀ ਹੈ। ਇਹ ਟ੍ਰੇਨ ਜਾਣੀ ਆ ਪਟਿਆਲੇ ਨੂੰ ਅਤੇ ਆਪਣੀ ਇੱਧਰੋਂ ਪਟਿਆਲੇ ਵੱਲੋਂ ਆਉਣੀ ਆ ਅਤੇ ਬਠਿੰਡੇ ਵੱਲ ਜਾਣੀ ਆ, ਉੱਧਰੋਂ ਆ ਕੇ ਇੱਧਰ ਨੂੰ ਜਾਣੀ ਆ। ਠੀਕ ਹੈ ਜੀ, ਅੱਗੇ ਹੋਰ ਦਿਖਾਉ। ਆਹ ਦੇਖੋ, ਅਤੇ ਆਹ ਇਹੋ ਜਿਹੀਆਂ ਬੁੜੀਆਂ ਤੁਹਾਨੂੰ ਕਿਤੇ ਯਾਰ ਜਗ੍ਹਾ ਜਗ੍ਹਾ ਮਿਲ ਜਾਂਦੀਆਂ ਨੇ ਮੰਗਣ ਦੀ। ਵੈਸੇ ਲੋਕਾਂ ਨੇ ਆਪਾਂ ਨਹੀਂ ਉਹ ਕਰਿਆ, ਵੈਸੇ ਤਾਂ ਕਾਹਨੂੰ ਪਰਮਾਤਮਾ ਕਿਸੇ ਤੋਂ ਮੰਗਾਵੇ। ਮੈਂ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮਿਹਨਤ ਕਰੋ, ਜਿਹੜੇ ਦੇ ਹੱਥ ਪੈਰ ਚੱਲਦੇ ਨੇ ਕਿਸੇ ਦੇ, ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਆ, ਮੰਗਣਾ ਨਹੀਂ ਚਾਹੀਦਾ। ਮੰਗਣਾ ਮਹਾਂ ਪਾਪ ਹੁੰਦਾ। ਅਤੇ ਲਓ ਜੀ, ਇਹ ਪੌੜੀਆਂ ਨੇ, ਕਈ ਵਾਰੀ ਇਹਨਾਂ 'ਤੇ ਚੜ੍ਹ ਕੇ ਪਲੇਟਫਾਰਮ ਨੰਬਰ ਦੋ 'ਤੇ ਵੀ ਆ ਜਾਂਦੀ ਆ, ਤਿੰਨ 'ਤੇ ਵੀ ਆ ਜਾਂਦੀ ਆ, ਫਿਰ ਇਹ 'ਤੇ ਚੜ੍ਹ ਕੇ ਪਰਲੀ ਸਾਈਡ ਜਾਣਾ ਪੈਂਦਾ। ਵੈਸੇ ਅੱਜ ਦੀ ਟ੍ਰੇਨ ਸਾਡੀ ਇੱਕ ਨੰਬਰ ਪਲੇਟਫਾਰਮ 'ਤੇ ਹੀ ਆਉਣੀ ਆ। ਆਹ ਟ੍ਰੇਨ ਚੱਲਣੀ ਆ ਅਤੇ ਉਹ ਟ੍ਰੇਨ ਸਾਡੀ ਪਿੱਛੇ ਖੜ੍ਹੀ ਆ, ਕ੍ਰੋਸ ਇਹਨੂੰ ਕ੍ਰੋਸ ਦੇਣ ਵਾਸਤੇ ਉਹ ਪਿੱਛੇ ਖੜ੍ਹੀ ਆ ਅਤੇ ਉਹਨੇ ਆ ਜਾਣਾ, ਫਿਰ ਆਪਾਂ ਟ੍ਰੇਨ 'ਚ ਬੈਠ ਜਾਣਾ ਜੀ। ਅਤੇ ਕਮੈਂਟ ਕਰਕੇ ਦੱਸਿਓ ਯਾਰ, ਟ੍ਰੇਨ ਦਾ ਸਫ਼ਰ ਕਿਹੜੇ ਕਿਹੜੇ ਲੋਕਾਂ ਨੂੰ ਵਧੀਆ ਲੱਗਦਾ। ਮੈਨੂੰ ਤਾਂ ਵੀ ਬਹੁਤ ਵਧੀਆ ਲੱਗਦਾ ਟ੍ਰੇਨ ਦਾ ਸਫ਼ਰ ਹੋਵੇ, ਉੱਤੋਂ ਥੋੜ੍ਹਾ ਥੋੜ੍ਹਾ ਚਾਹੇ ਮੀਂਹ ਪੈਂਦਾ ਹੋਵੇ, ਠੰਡਾ ਮੌਸਮ ਹੋਵੇ, ਹੈ ਨਾ, ਗਰਮੀ ਦੇ ਵਿੱਚ, ਅਤੇ ਵਾਰ ਵਾਰ ਚਾਹ ਪੀ ਜਾਣੀ, ਹੈ ਨਾ। ਰਾਤ ਨੂੰ ਵੈਸੇ ਸਫ਼ਰ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ। ਰਾਤ ਦੇ ਸਫ਼ਰ 'ਚ ਬੰਦੇ ਨੂੰ ਥਕਾਵਟ ਘੱਟ ਮਹਿਸੂਸ ਹੁੰਦੀ ਆ, ਬੰਦਾ ਸੌਂ ਜਾਂਦਾ। ਮੈਨੂੰ ਤਾਂ ਸਾਰੇ ਸਫ਼ਰਾਂ ਨਾਲੋਂ ਵਧੀਆ, ਸਾਰੇ ਸਾਧਨਾਂ ਨਾਲੋਂ ਟ੍ਰੇਨ ਦਾ ਸਫ਼ਰ ਬਹੁਤ ਸੋਹਣਾ ਲੱਗਦਾ। ਕਿਉਂ? ਕੋਈ ਸੋਚ ਫਿਕਰ ਨਹੀਂ, ਬਸ ਟਿਕਟ ਲਓ ਅਤੇ ਬੈਠ ਜਾਓ, ਆਪਣੀ ਮੰਜ਼ਿਲ ਆ ਗਈ ਅਤੇ ਉਤਰੋ, ਹੈ ਨਾ। ਬਹੁਤ ਵਧੀਆ, ਨਾ ਕੋਈ ਕਿਸੇ ਦਾ ਕਿਸੇ ਨੂੰ ਸਾਈਡ ਦੇਣੀ ਆ ਕਿ ਕੀ ਕਰਨਾ। ਟ੍ਰੇਨ ਵੀ ਆਪਦੀ ਪਟੜੀ 'ਤੇ ਬਸ ਇੱਕ ਆਪਦਾ ਰਾਜੇ, ਜਾਣੀ ਰਾਜੇ ਮਹਾਰਾਜੇ ਮਹਾਰਾਣੀਆਂ ਵਾਲੀ ਜ਼ਿੰਦਗੀ ਹੈ ਇਹਨਾਂ ਦੀ ਵੀ, ਹੈ ਨਾ, ਕੋਈ ਨਹੀਂ ਨਾ ਰੋਕ ਸਕਦਾ। ਬਾਕੀ ਕਮੈਂਟ ਕਰਕੇ ਦੱਸਿਓ ਯਾਰ ਕਿਹਨੂੰ ਕਿਹਨੂੰ ਟ੍ਰੇਨ ਦਾ ਸਫ਼ਰ ਵਧੀਆ ਲੱਗਦਾ, ਅਤੇ ਲਾਈਕ ਸ਼ੇਅਰ ਤਾਂ ਕਰਦਿਆ ਕਰੋ ਯਾਰ। ਮੈਂ ਪਹਿਲੀ ਵਾਰੀ ਵਲੋਗਿੰਗ ਬਣਾਉਣ ਲੱਗਿਆ, ਜੇ ਮੈਥੇ ਮੇਰੇ ਬੋਲਦੇ ਚੱਲਦੇ ਕੁਛ ਮੈਥੋਂ ਗਲਤ ਕਿਹਾ ਗਿਆ ਜਾਂ ਮੈਥੋਂ ਵੀਡੀਓ ਦੇ ਮੁਤਾਬਕ ਕੋਈ ਗੱਲ ਇਹੋ ਜਿਹੀ ਕਹੀ ਗਈ, ਹੈ ਨਾ, ਤਾਂ ਬੇਨਤੀ ਹੋਈ ਆ ਵੀ ਮਜ਼ਾਕ ਨਾ ਉਡਾਇਓ। ਕਹਿੰਦੇ ਹੁੰਦੇ ਨੇ, ਕਹਿੰਦੇ ਡਿੱਗ ਡਿੱਗ ਕੇ ਸਵਾਰ ਹੁੰਦੇ ਹੁੰਦੇ ਨੇ। ਜੇ ਅੱਜ ਸੰਗੀ ਜਾਵਾਂਗੇ, ਬਲੋਗਿੰਗ ਬਲੌਗ ਬਣਾਵਾਂਗੇ, ਸੰਗਾਂਗੇ, ਹੈ ਨਾ, ਤਾਂ ਲੱਗਦਾ ਵੀ ਆਪਾਂ ਨੂੰ ਅੱਗੇ ਨਹੀਂ ਫਿਰ ਵੱਧ ਪਾਵਾਂਗੇ। ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ ਭਰਾਵੋ।
ਇਗਨੋਰ ਕਰਕੇ ਅੱਗੇ ਤੁਰੀ ਚਲੋ ਬਸ। ਜ਼ਿੰਦਗੀ ਬਹੁਤ ਸੋਹਣੀ ਰੰਗੀਨ ਜ਼ਿੰਦਗੀ ਆ। ਬਸ ਆਪਣਾ ਧਿਆਨ ਰੱਖੋ ਸਾਰੇ ਮੇਰੇ ਵੀਰ। ਅਤੇ ਲਓ ਜੀ, ਧੂਰੀ ਤੋਂ ਹਲੇ ਅਸੀਂ ਬੈਠਣਾ, ਤੁਸੀਂ ਕਹਿੰਦੇ ਹੋਵੋਗੇ ਇੱਥੇ ਵੀਡੀਓ ਜਿਹੀ ਬਣਾਈ ਜਾਂਦਾ। ਲਓ ਜੀ, ਚੱਲ ਪਈ ਟ੍ਰੇਨ ਸਾਡੀ, ਬੈਠ ਗਏ ਅਸੀਂ ਟ੍ਰੇਨ ਦੇ ਵਿੱਚ। ਇਹ ਧੂਰੀ ਦਾ ਦਿਖਾਇਆ ਜਾ ਰਿਹਾ ਤੁਹਾਨੂੰ ਬਾਹਰਲੀ ਸਾਈਡ ਜੰਕਸ਼ਨ, ਧੂਰੀ ਦੇ ਦੂਸਰੀ ਸਾਈਡ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ। ਤਾਕੀ 'ਚ ਖੜ੍ਹ ਕੇ ਵੀਡੀਓ ਬਣਾਉਣ ਵੇਲੇ ਵੀ ਸੰਗ ਲੱਗੀ ਯਾਰ, ਲੋਕ ਦੇਖਦੇ ਨੇ ਵੀ ਇਹ ਕੀ ਕਰੀ ਜਾਂਦਾ। ਵੈਸੇ ਬਲੌਗ ਬਣਾਉਣੇ ਬਹੁਤ ਔਖੇ ਨੇ। ਠੀਕ ਹੈ ਜੀ, ਧੰਨਵਾਦ।